ਜਿਸ ਤਰ੍ਹਾਂ ਕਰਾਉਂਦੇ ਆ, ਬਹੁਤ ਹੀ ਆਨੰਦਮਈ ਸਿਚੁਏਸ਼ਨ ਬਣਦੀ ਹੈ।
ਜੀ।
ਤੇ ਬੈਰਾਗ ਨਹੀਂ ਰੁਕਦਾ, ਫਿਰ ਉਸ ਟਾਈਮ ਬੈਰਾਗ ਇੰਨਾ ਆਉਂਦਾ, ਦਿਲ ਕਰਦਾ ਹੈ ਕਿ ਹਾਂਜੀ।
ਬੋਲਿਆ ਨਹੀਂ ਜਾਂਦਾ, ਹੂੰ
ਤੇ ਉਸ ਤੋਂ ਬਾਅਦ ਵੀ ਏਦਾਂ ਲੱਗਦਾ ਹੈ ਕਿ ਅੱਖਾਂ ਹੀ ਨਾ ਖੋਲੀਏ, ਤੇ ਬਹੁਤ ਹੀ ਸੁਖਮਈ ਸਿਚੁਏਸ਼ਨ ਹੁੰਦੀ ਹੈ ਜਿਸ ਤਰ੍ਹਾਂ ਤੁਸੀਂ ਕਰਾਉਂਦੇ ਆ, ਬਹੁਤ ਹੀ ਐਕਸਪਲੇਨ ਨਹੀਂ ਕਰ ਸਕਦੇ ਉਹਨੂੰ।
ਹੂੰ ਜੀ ਜੀ।
ਤੇ ਇਸ ਤਰ੍ਹਾਂ ਦੀ ਸੇਮ ਸਿਚੁਏਸ਼ਨ ਬੜੀ ਦੇਰ ਤੋਂ ਬੜੀ ਇੱਛਾ ਸੀਗੀ ਕਿ ਇਸ ਤਰ੍ਹਾਂ ਦੀ ਕੋਈ ਚੀਜ਼ ਮਿਲੇ, ਕਿਸ ਤਰ੍ਹਾਂ ਅਸੀਂ ਉਹਦਾ ਅਭਿਆਸ ਕਰ ਸਕਦੇ ਹਾਂ।
ਜੀ।
ਤੇ ਉਹ ਤੁਹਾਡੇ ਥਰੂ ਸਾਨੂੰ ਸਾਰਾ ਐਕਸ- ਮਤਲਬ ਸਾਰਾ ਕੁਝ ਜਿਸ ਤਰ੍ਹਾਂ ਅਸੀਂ ਚਾਹੁੰਦੇ ਸੀ ਉਹ ਮਿਲਿਆ। ਤੇ ਉਹ ਸਾਰਾ ਜਿੱਦਾਂ ਕਹਿ ਦੋ ਵੀ ਪਰਮਾਤਮਾ ਨੇ ਉਹ ਵਿਧੀ ਇਸ ਤਰ੍ਹਾਂ ਦੀ ਬਣਾਤੀ ਜਿਹਨੂੰ ਬੜੀ ਦੇਰ ਤੋਂ ਲੱਭ ਰਹੇ ਸੀਗੇ।
ਜੀ।
ਤੋ ਸੈਟਿਸਫੈਕਸ਼ਨ ਹੁਣ ਇੰਨੀ ਹੁੰਦੀ ਹੈ, ਅੰਦਰੋਂ ਇੰਨਾ ਸੁੱਖ ਮਿਲਦਾ ਹੈ ਤੇ ਬਹੁਤ ਹੀ ਚੰਗਾ ਲੱਗਦਾ ਹੈ।
ਜੀ।
ਉਹਦਾ ਅਸਰ ਬਹੁਤ ਦੇਰ ਤੱਕ ਰਹਿੰਦਾ ਹੈ। ਉੱਦਾਂ ਤਾਂ ਮੈਂ ਵੈਸੇ ਕੰਮ ਤੇ ਬੈਠੀ ਹੋਈ ਹਾਂ, ਪਰ ਫਿਰ ਵੀ ਮੇਰੇ ਕੋਲ ਟਾਈਮ ਸੀਗਾ, ਮੈਂ ਕਰਦੀ ਪਈ ਹਾਂ।
ਹੂੰ ਹੂੰ ਜੀ।
ਤੇ ਮੈਂ ਰੀਅਲੀ ਇੰਜੋਏ, ਮੈਂ ਤੁਹਾਡੇ ਤਿੰਨ ਚਾਰ ਸੈਸ਼ਨ ਹੀ ਅਟੈਂਡ ਕੀਤੇ ਆ, ਪਰ ਮੈਂ ਪਹਿਲੇ ਸੈਸ਼ਨ 'ਚ ਹੀ ਜਦੋਂ ਮੈਂ ਕੰਮ ਕਰਦੀ ਕਰਦੀ ਮੈਂ ਸੁਣਦੀ ਪਈ ਸੀ ਤੇ ਇੰਨਾ ਵੈਰਾਗ ਆਇਆ ਕਿ ਰੁਕ ਨਹੀਂ ਸੀ ਰਿਹਾ।
ਜੀ। ਜੀ। ਜੀ ਵਾਹਿਗੁਰੂ।
ਤਕਰੀਬਨ ਘੰਟਾ ਦੋ ਘੰਟੇ ਇੰਨੇ ਵੈਰਾਗ 'ਚ ਹਾਰ ਕੇ ਫਿਰ ਮੈਂ ਕੰਮ ਛੱਡ ਕੇ ਬੈਠ ਗਈ ਤੇ ਬਹੁਤ ਇੰਜੋਏ ਕੀਤਾ ਤੁਹਾਡਾ ਸੈਸ਼ਨ।
ਜੀ ਜੀ ਜੀ।
ਤੇ ਦੂਸਰੀ ਵਾਰੀ ਵੀ ਮਨ ਨੂੰ ਬੜੀ ਖਿੱਚ ਪਈ, ਉਦੋਂ ਵੀ ਮੈਂ ਘਰ ਹੀ ਕੰਮ ਕਰਦੀ ਕਰਦੀ ਮੈਂ ਫਿਰ ਅਹ, ਤੁਹਾਡਾ ਸਾਰਾ ਸੈਸ਼ਨ ਅਟੈਂਡ ਕੀਤਾ
ਜੀ। ਜੀ।
ਤੇ ਬਹੁਤ ਹੀ ਆਨੰਦ ਆਇਆ, ਬਹੁਤ ਸੁੱਖ ਮਿਲਿਆ।
ਜੀ।
ਤੇ ਅੱਜ ਹੁਣ ਤਕਰੀਬਨ ਫੋਰਥ ਸੈਸ਼ਨ ਮੈਂ ਤੁਹਾਡਾ ਅਟੈਂਡ ਕੀਤਾ। ਫਿਰ ਕਈ ਵਾਰੀ YouTube ਤੇ ਸੁਣ ਲੈਂਦੇ ਹੁੰਦੇ ਹਾਂ। ਤੇ ਸਾਰੇ ਭੈਣ ਭਰਾਵਾਂ ਦੇ ਐਕਸਪੀਰੀਅੰਸ ਵੀ ਸੁਣੀ ਦੇ, ਬਹੁਤ ਹੀ ਚੰਗਾ ਲੱਗਿਆ, ਬਹੁਤ ਹੀ ਸੁੱਖ ਮਿਲਦਾ ਹੈ।
ਹਾਂਜੀ ਹਾਂਜੀ। ਹਾਂਜੀ।
ਜਿਹੜੀ ਚੀਜ਼ ਅਸੀਂ ਬਾਹਰੋਂ ਲੱਭਦੇ ਹਾਂ ਉਹ ਉਹਦੇ 'ਚ ਸੁੱਖ ਨਹੀਂ ਹੈ, ਕਿਉਂਕਿ ਦੁਨੀਆ ਦੇ ਸਾਰੇ ਰੰਗ ਦੇਖੇ ਮੈਂ ਵੀ, ਦੁੱਖ ਦੇ ਵੀ ਸੁੱਖ ਦੇ ਵੀ, ਪਰ ਜਿਹੜਾ ਅਸੀਂ ਸੁੱਖ ਲੱਭਦੇ ਹਾਂ ਉਹ ਬਾਹਰ ਨਹੀਂ ਕਿਤੇ ਨਹੀਂ ਹੈਗਾ, ਉਹ ਤੁਹਾਡੇ ਅੰਦਰ ਹੀ ਹੈ।
ਜੀ ਜੀ। ਜੀ ਜੀ ਜੀ।
Thank you ਤੁਹਾਡਾ ਬਹੁਤ ਬਹੁਤ।
ਜੀ ਜੀ ਜੀ। ਆ ਭੈਣ ਜੀ ਨੂੰ ਵੈਰਾਗ ਆ ਗਿਆ। ਗੱਲ ਇਸ ਤਰ੍ਹਾਂ ਆ, ਇੱਕ ਇਹਨਾਂ ਨੇ ਬਹੁਤ ਸੋਹਣੀ ਗੱਲ ਆਖੀ ਤੇ ਵੱਡੀ ਗੱਲ ਆਖੀ। ਦੇਖੋ, ਰਿਲੀਜ਼ਨ ਤੋਂ, ਸਪਿਰਚੁਅਲਿਟੀ ਤੋਂ ਲੋਕ ਟੁੱਟ ਕਿਉਂ ਰਹੇ ਸੀ ਪਹਿਲਾਂ? ਉਹਦਾ ਕਾਰਨ ਇਹ ਸੀ ਕਿ ਜਿਹੜੀਆਂ ਜਿਹੜੇ ਕਾਰਜ ਧਰਮ ਦੇ ਨਾਂ 'ਤੇ ਕਰਵਾਏ ਜਾਂਦੇ ਸੀ, ਉਹਨਾਂ ਦਾ ਬਹੁਤਾ ਟਾਈਮ ਇਫੈਕਟ ਨਹੀਂ ਸੀ ਰਹਿੰਦਾ।
ਜਿਵੇਂ ਮੰਨ ਲਓ ਬਹੁਤ ਲੋਕ ਹੈ, ਆਹ ਕਾਰਜ ਕਰ ਲਿਆ, ਨਿਵਲ ਭਯੰਗਮ ਸਾਧੇ ਪੰਚ ਜਨਾ ਸੰਗ ਨਾ ਛੁਟਕਿਓ, ਅਧਿਕ ਅਹੰਗ ਪੁੱਤ ਬਾਧੇ ਪਿਆਰੇ ਇਨ ਬਿਧ ਮਿਲਣ ਨਾ ਜਾਈ। ਜਿੰਨੇ ਵੀ ਸਪਿਰਚੁਅਲਿਟੀ ਦੇ ਨਾਂ 'ਤੇ ਕਾਰਜ ਕੀਤੇ, ਉਹ ਥੋੜ੍ਹਾ ਥੋੜ੍ਹਾ ਅਸਰ ਰਹਿੰਦਾ ਸੀ ਉਹਨਾਂ ਦਾ। ਪੰਜ ਦਸ ਮਿੰਟ ਬਾਅਦ ਫੇਰ ਕ੍ਰੋਧ ਆ ਗਿਆ, ਗੁੱਸਾ ਆ ਗਿਆ। ਪਰ ਭੈਣ ਜੀ ਨੇ ਆਖਿਆ ਕਿ ਦੋ ਦੋ ਚਾਰ ਚਾਰ ਘੰਟੇ ਅਸਰ ਰਹਿੰਦਾ, ਹੌਲੀ ਹੌਲੀ ਸਾਰੇ ਚੌਵੀ ਦੇ ਚੌਵੀ ਘੰਟੇ ਰੰਗੇ ਜਾਣਗੇ। ਜਿਵੇਂ ਜਿਵੇਂ ਸੁਰਤ ਰੰਗਣ ਲੱਗ ਗਈ ਨਾ, ਮਨ ਰੰਗੋ ਵਡਭਾਗੀ ਗੁਰੂ ਜੀ ਕਹਿੰਦੇ, ਰੰਗ ਲਾਗਤ ਲਾਗਤ ਲਾਗਤ, ਜਦੋਂ ਸੁਰਤ ਰੰਗੀ ਗਈ ਚੌਵੀ ਦੇ ਚੌਵੀ ਘੰਟੇ ਸੁੱਖ ਮਿਲੂਗਾ। ਹਰ ਗੁਰੂ ਜੀ ਕੀ ਕਹਿੰਦੇ ਆ, ਹਜ਼ੂਰ ਬਚਨ ਕਰਦੇ ਆ, ਕਹਿੰਦੇ ਅੰਤਰ ਲਾਗ ਨਾ ਤਾਮਸ ਮੂਲੇ ਵਿੱਚੋਂ ਆਪ ਗਵਾਹੇ। ਕਹਿੰਦੇ ਅੰਦਰ ਜੁੜੋ ਤੇ ਫਿਰ ਤੁਹਾਨੂੰ ਤਾਮ ਨਹੀਂ ਖਾਊਗੀ, ਬਾਹਰ ਵਾਲਾ ਹਨੇਰਾ ਨਹੀਂ ਖਾਊਗਾ, ਤੇ ਆਪ ਗਵਾਏ, ਨਾਲੇ ਤੁਸੀਂ ਹਉਮੈ ਛੱਡ ਦਿਓ। ਫਿਰ ਅੱਗੇ ਬੜੀ ਗੱਲ ਕਹਿੰਦੇ ਆ, ਨਾਮ ਨਿਧਾਨ ਸਤਿਗੁਰੂ ਦਿਖਾਲਿਆ। ਕਹਿੰਦੇ ਨਾਮ ਦਾ ਖਜ਼ਾਨਾ ਗੁਰੂ ਨੇ ਅੰਦਰ ਬਖਸ਼ਿਆ, ਹਰ ਰਸ ਪੀਆ ਅਘਾਏ। ਅਘਾਏ ਦਾ ਅਰਥ ਹੁੰਦਾ ਸੈਟਿਸਫੈਕਸ਼ਨ ਆ ਗਈ, ਸੰਤੁਸ਼ਟੀ ਆ ਗਈ, ਮਨ ਖੜ ਗਿਆ ਕਿ ਮਿਲ ਗਿਆ ਮੈਨੂੰ। ਤੁਹਾਡਾ ਨਾ ਅੰਦਰ ਅੰਦਰ ਰੋਆਂ ਰੋਆਂ ਆਖੂਗਾ ਕਿ ਹਾਂ ਮੈਂ ਸੰਤੁਸ਼ਟ ਹੋ ਗਿਆ, ਹਾਂ ਮੈਨੂੰ ਮਾਰਗ ਮਿਲ ਗਿਆ। ਇਸ ਤਰ੍ਹਾਂ ਹੀ ਹੈ ਭੈਣ
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ,
ਜੀ। ਜੀ ਜੀ, ਸ਼ੁਕਰਾਨਾ
ਕਿਉਂਕਿ ਮੈਂ ਕਾਫੀ ਕੁਛ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ 'ਚੋਂ ਚੱਲ ਰਹੀ ਸੀਗੀ ਕਿ ਨਿਤਨੇਮ ਵੀ ਬਹੁਤ ਵਧਾਇਆ ਮੈਂ, ਤਿੰਨ ਚਾਰ ਘੰਟੇ ਸਵੇਰੇ ਕਰਨਾ, ਸ਼ਾਮ ਨੂੰ ਨੀਂਦ ਵੀ ਨਹੀਂ ਸੀ ਪੂਰੀ ਹੁੰਦੀ।
ਜੀ।
ਪਰ ਉਹ ਜਿਹੜੀ ਚੀਜ਼ ਦੇ ਅੰਦਰੋਂ ਕਹਿ ਦੋ ਵੀ ਤਕਲੀਫ, ਜਿਹੜੀ ਪਰੇਸ਼ਾਨੀ ਕੋਈ ਚੱਲ ਰਹੀ ਸੀਗੀ ਲਾਈਫ ਦੀ, ਉਹ ਫਿਰ ਮਨ ਨੂੰ ਸਮਝਾਇਆ, ਮਨਾ ਕਿਸ ਤਰ੍ਹਾਂ ਇਹਦੇ ਤੋਂ ਹੱਲ।
ਹੂੰ ਹੂੰ
ਫਿਰ ਜਦੋਂ ਤੋਂ ਤੁਹਾਨੂੰ ਸੁਣਨਾ ਸ਼ੁਰੂ ਕੀਤਾ ਤੇ ਹੁਣ ਮੈਨੂੰ ਉਹ ਲੱਗਦਾ ਹੈ ਕਿ ਉਹ ਮੇਰੀ ਪਰੇਸ਼ਾਨੀ ਮੇਰੀ ਨਹੀਂ ਹੈਗੀ, ਮੇਰੇ ਪਰਮਾਤਮਾ ਨੇ ਹੀ ਉਹਦਾ ਹੱਲ ਕਰਨਾ, ਉਹਨੂੰ ਫਿਰ ਫਿਕਰ ਜ਼ਿਆਦਾ ਮੈਨੂੰ ਨਹੀਂ ਹੈਗਾ।
ਹੂੰ ਹੂੰ ਜੀ, ਬਿਲਕੁਲ।
ਉਸ ਦਿਨ ਤੋਂ ਮੈਂ ਆਪਣੇ ਆਪ ਨੂੰ ਬਹੁਤ ਸ਼ਾਂਤ ਫੀਲ, ਬੈਟਰ ਫੀਲ ਕਰਦੀ ਹਾਂ ਕਿ ਮੈਂ ਸੋਚ ਲਿਆ ਕਿ ਨਹੀਂ, ਮੇਰਾ ਪਰਮਾਤਮਾ ਨੂੰ ਉਹ ਜਿਹੜੇ ਰੰਗ 'ਚ ਮੈਨੂੰ ਰੱਖਣਾ ਚਾਹੁੰਦਾ, ਮੈਂ ਉਹਦੇ 'ਚ ਹੀ ਰਹਿਣਾ ਚਾਹੁੰਦੀ ਹਾਂ।
ਹੂੰ ਹੂੰ
ਔਰ ਮੈਨੂੰ ਉਹ ਜਿਹੜੀ ਪਰੇਸ਼ਾਨੀ ਸੀ ਹੁਣ ਕੋਈ ਤਕਲੀਫ ਨਹੀਂ ਦਿੰਦੀ, ਮੈਂ ਨਾਰਮਲ ਫੀਲ ਕਰਦੀ ਹਾਂ ਔਰ ਕੋਈ ਹੈਪੀ ਫੀਲ ਕਰਦੀ ਹਾਂ ਆਪਣੇ ਆਪ ਨੂੰ ਬਹੁਤ।
ਜੀ, ਇਹੀ ਕੰਡੀਸ਼ਨ ਹੈ ਸਾਡੀ, ਇਹ ਪਰਮਾਨੈਂਟਲੀ ਕੰਡੀਸ਼ਨ ਰਹਿਣ ਲੱਗ ਜੂਗੀ ਕਿ ਦੁਨੀਆ ਦੇ ਨਾ ਝਗੜੇ ਝੁਗੜੇ ਸਾਡੇ ਮਨ 'ਤੇ ਬਹੁਤਾ ਅਸਰ ਨਹੀਂ ਪਾਉਣਗੇ।
ਤੇ
ਸਾਨੂੰ ਲੱਗਣ ਲੱਗ ਜੂ ਵੀ ਜਿਵੇਂ ਹੁਣ ਆਪਾਂ ਬਾਹਰ ਬੈਠੇ ਹਾਂ ਅਤੇ ਬੱਦਲ ਉੱਤੋਂ ਦੀ ਲੰਘਦੇ ਆ, ਹੈ ਨਾ। ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਦੂਰ ਹੈ, ਉੱਤੋਂ ਆਏ ਲੰਘੀ ਜਾ ਰਹੇ ਲੰਘੀ ਜਾ ਰਹੇ, ਅਸੀਂ ਡਿਸਟਰਬ ਨਹੀਂ ਹੋ ਰਹੇ, ਹੈ ਨਾ।
ਹਾਂਜੀ
ਅਤੇ ਕੋਈ ਬੱਚਾ ਉਹਨੂੰ ਦੇਖ ਕੇ ਡਰ ਰਿਹਾ।
ਹਾਂਜੀ
ਪਹਿਲਾਂ ਮਨ ਬੱਚਾ ਸੀ, ਦੁੱਖਾਂ ਸੁੱਖਾਂ ਨੂੰ ਦੇਖ ਕੇ ਘਬਰਾ ਜਾਂਦਾ ਸੀ। ਹੁਣ ਸੁੱਖ ਆਉਂਦਾ ਚਲਿਆ ਜਾਂਦਾ, ਦੁੱਖ ਆਉਂਦਾ ਚਲਿਆ ਜਾਂਦਾ। ਸਾਨੂੰ ਕੈਪਚਰ ਕਰ ਲਿਆ ਗੁਰੂ ਨੇ, ਅੰਦਰ ਗੋਦ 'ਚ ਬਹਾ ਲਿਆ। ਹੁਣ ਅਸੀਂ ਕੋਈ ਚੀਜ਼ ਦੀ ਪਰਵਾਹ ਨਹੀਂ ਕਰਦੇ, ਹੈ ਨਾ। ਬੇਪਰਵਾਹ ਸਦਾ ਰੰਗ ਹਰ ਕੈ ਜਾਂ ਕੋ ਪਾਕ ਸੁਆਮੀ। ਇੱਕ ਬੇਪਰਵਾਹੀ ਆ ਗਈ, ਗੁਰੂ ਜੀ ਕਹਿੰਦੇ ਨਾਲੇ ਸਾਡੇ ਪੱਖ 'ਚ ਹੁਣ ਸੁਆਮੀ ਹੈ, ਵਾਹਿਗੁਰੂ ਸਾਡੇ ਵੱਲ ਹੈ। ਹੁਣ ਅਸੀਂ ਕਿਹਨੂੰ ਕਿਹਨੂੰ ਕਿ ਅਸੀਂ ਕਿਹੜੇ ਦੁੱਖ ਤੋਂ ਘਬਰਾਵਾਂਗੇ ਗੁਰੂ ਜੀ? ਸੋ ਕਿਸ ਕੋ ਨਦਰ ਲਿਆਵੈ ਤਲੈ, ਜਿਸ ਕਾ ਕਹੇ ਦਰਗਹਿ ਚੱਲੈ। ਹੁਣ ਅਸੀਂ ਨਹੀਂ ਡਰਦੇ, ਗੁਰੂ ਜੀ ਇਹ ਬਚਨ ਕਰਦੇ ਆ ਬਾਣੀ 'ਚ। ਸੋ ਡਰਨਾ ਹੈ ਹੀ ਨਹੀਂ ਆਪਾਂ, ਇਹ ਸਿਚੁਏਸ਼ਨ ਆਉਂਦੀ ਹੈ ਜੀ।
ਬਹੁਤ ਬਹੁਤ ਧੰਨਵਾਦ ਆਪ ਆਪ ਜੀ ਦਾ।
ਸ਼ੁਕਰਾਨਾ ਭੈਣ
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਸਾ ਤੁਸੀਂ ਸੇਵਾ ਕਰਦੇ ਰਹੋ ਸੰਗਤ ਦੀ। ਹੋਰ ਵੀ ਸਾਰੇ ਬ- ਬਹੁਤ ਬੰਦਿਆਂ ਨੂੰ ਮੈਂ ਜੋੜਨ ਦੀ ਕੋਸ਼ਿਸ਼ ਕਰ ਰਹੀ ਕਿ ਤੁਸੀਂ ਵੀ ਇਸ ਆਨੰਦ ਨੂੰ ਪ੍ਰਾਪਤ ਕਰ ਸਕੋ।
ਜੀ। ਜੀ
ਤੇ ਦੋ ਤਿੰਨ ਆਪਣੇ ਫਰੈਂਡਸ ਨੂੰ ਵੀ ਮੈਂ ਮੈਸੇਜ ਭੇਜੇ ਸੀਗੇ।
ਜੀ ਵਾਹਿਗੁਰੂ, ਸ਼ੁਕਰਾਨਾ,
ਆਪ ਜੀ ਦਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ।
ਧੰਨਵਾਦ ਭੈਣ ਅਰਵਿੰਦਰ ਜੀ, ਸ਼ੁਕਰਾਨਾ। ਕੋਈ ਹੋਰ ਗੁਰਮੁਖ ਜੋ ਜਾਗਿਆ ਅਤੇ ਸੁਨੇਹਾ ਦੇਣਾ ਚਾਹੁੰਦਾ ਹੈ?
ਫਤਿਹ ਵੀਰ ਜੀ।
ਖਾਲਸਾ, ਆਪ ਜੀ ਹੈੱਡਫੋਨ ਲਾ ਕੇ ਗੱਲ ਕਰੋ।
ਠੀਕ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ
ਵੀਰ ਜੀ, ਅੱਜ ਬਹੁਤ ਜ਼ਿਆਦਾ ਆਨੰਦ ਆਇਆ। ਜਿਹੜੀ ਤੁਹਾਡੀ ਵਰਡਿੰਗ ਸੀ ਨਾ, ਸੇਮ ਸੇਮ ਉਵੇਂ ਉਵੇਂ ਹੀ ਮੇਰੇ ਨਾਲ ਹੋ ਰਿਹਾ ਸੀਗਾ, ਜਿਵੇਂ ਜਿਵੇਂ ਤੁਸੀਂ ਕਹਿ ਰਹੇ ਸੀ ਨਾ ਕਿ ਗੁਰੂ ਸਾਹਿਬ ਨੇ ਗੋਦ 'ਚ ਬਿਠਾਇਆ, ਮੈਨੂੰ ਮੇਰੀ ਬੋਡੀ ਨੂੰ ਪੂਰਾ ਫੀਲ ਹੋ ਰਿਹਾ ਸੀ ਵੀ ਮੈਨੂੰ ਗੋਦ 'ਚ ਬਿਠਾਇਆ, ਮੇਰੇ ਮੂੰਹ ਤੇ ਹੱਥ ਲਾਇਆ, ਮੈਂ ਛੋਇਆ ਹੈ,
ਜੀ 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 ਜੀ
ਵੀ ਮੈਂ ਸਾਰਾ ਕੁਝ ਪ੍ਰਾਪਤ ਕੀਤਾ ਹੈ। ਜੋ ਜੋ ਤੁਸੀਂ ਕਿਹਾ ਸੇਮ ਸੇਮ ਟੱਚ ਹੋਇਆ, ਉਵੇਂ ਹੀ ਹੋਇਆ।
ਜੀ ਜੀ ਜੀ। ਤੇ ਐ
ਮੈਂ ਦੱਸ ਨਹੀਂ ਸਕਦੀ, ਕੋਈ ਫੀਲਿੰਗ ਨਹੀਂ ਹੈਗੀ ਮੇਰੇ ਕੋਲ ਵੀ ਹੋ ਕੀ ਰਿਹਾ ਸੀ, ਮੈਨੂੰ ਕੁਝ ਨਹੀਂ ਸਮਝ ਆਈ।
ਹਾਂ
ਬਸ ਮੈਨੂੰ ਇੰਨਾ ਪਤਾ ਕਿ ਮੈਨੂੰ ਫੀਲ ਹੋ ਰਿਹਾ ਸੀਗਾ, ਮੈਨੂੰ ਟੱਚ ਹੋ ਰਿਹਾ ਸੀ।
ਜੀ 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 ਜੀ। ਤੇ ਮਿੱਠੜਾ ਅਨੁਭਵ ਸੀ। ਵਾਹਿਗੁਰੂ। ਹਰਮਨਜੋਤ, ਸ਼ਾਇਦ ਭੈਣ ਮਾਈਕ ਆਫ ਕਰਕੇ ਉਹਨਾਂ ਨੂੰ ਵਿਰਾਗ ਆ ਗਿਆ। ਸਤਿਗੁਰੂ ਮਿਹਰ ਕਰਨ। ਇਹੀ ਹੁੰਦਾ ਹੈ, ਅੰਦਰ ਲਿਜਾਣ ਵਾਲਾ ਕੇਵਲ ਸ਼ਬਦ ਹੈ, ਹੋਰ ਕੋਈ ਦੁਨੀਆ ਦੀ ਚੀਜ਼ ਅੰਦਰ ਨਹੀਂ ਲਿਜਾਂਦੀ, ਕਿਉਂਕਿ ਫਿਜ਼ੀਕਲ ਚੀਜ਼ ਉੱਥੇ ਜਾ ਹੀ ਨਹੀਂ ਸਕਦੀ। ਫਿਜ਼ੀਕਲੀ ਨਾ ਤਾਂ ਇੰਜੈਕਸ਼ਨ ਜਾ ਸਕੇ, ਨਾ ਕੋਈ ਟੈਬ ਉੱਥੇ ਕੰਮ ਕਰੇ, ਨਾ ਕੋਈ ਤਾਕਤ, ਨਾ ਤਲਵਾਰ, ਨਾ ਜ਼ੋਰ, ਕੁਛ ਵੀ ਨਹੀਂ ਚੱਲਦਾ ਉੱਥੇ। ਤਾਂ ਗੁਰੂ ਜੀ ਕਹਿੰਦੇ ਅੰਦਰ ਤਾਂ ਸ਼ਬਦ ਲੈ ਕੇ ਜਾਂਦਾ, ਸ਼ਬਦ ਮਿਲਾਵਾ ਹੋਏ, ਹੈ ਨਾ ਜੀ। ਜੋ ਦਿਸਿਆ ਹੁਣ ਕਿਵੇਂ ਭੁੱਲ ਜੂ। ਹਾਂ ਹਰਮਨਜੋਤ
ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਜਿਹੜੇ ਮੇਰੇ ਮਨ ਵਿੱਚ ਸਵਾਲ ਸੀ ਨਾ, ਅੱਜ ਤੁਸੀਂ ਸਟਾਰਟਿੰਗ ਹੀ ਉੱਥੋਂ ਕੀਤੀ ਸੀ।
ਜੀ। ਜੀ ਦੁਬਾਰੇ ਰਿਪੀਟ ਕਰਿਓ, ਤੁਹਾਡੀ ਆਵਾਜ਼ ਕੱਟ ਕੇ ਆ ਰਹੀ ਸੀ।
ਬਹੁਤ
ਜਿਹੜੇ ਜਿਹੜੇ ਸਵਾਲ।
ਜਿਹੜੇ ਜਿਹੜੇ ਮੇਰੇ ਮਨ ਵਿੱਚ ਸਵਾਲ ਸੀ ਨਾ ਜੀ,
ਹਾਂਜੀ ਹਾਂਜੀ।
ਅੱਜ ਤੁਸੀਂ ਉਹੀ ਸ਼ੁਰੂ ਕੀਤਾ, ਤੁਹਾਡੀ ਵਰਡਿੰਗ ਉਹੀ ਸੀਗੀ ਵੀ ਟੁੱਟਿਆਂ ਨੂੰ ਜੋੜ ਲਓ, ਜੋੜ ਲਓ।
ਜੀ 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 ਜੀ।
ਹਾਂਜੀ, ਮੇਰਾ ਮਨ ਬਹੁਤ ਜ਼ਿਆਦਾ ਡਿਸਅਪੋਇੰਟਡ ਹੋ ਰਿਹਾ ਸੀਗਾ ਵੀ ਮੈਂ ਕਿਆ ਕਰਾਂ ਕਿਆ ਕਰਾਂ। ਲੋਕਾਂ ਨੂੰ ਸੁਣਦੀ ਹੁੰਦੀ ਸੀਗੀ ਵੀ ਸਾਨੂੰ ਏਦਾਂ ਹੋਇਆ, ਫੀਲ ਹੋਇਆ ਵੀ ਪਤਾ ਨਹੀਂ, ਮੈਂ ਕਿਹਾ ਵੀ ਮੈਂ ਅੱਛੀ ਤਰ੍ਹਾਂ ਨਹੀਂ ਕਰਦੀ, ਪਰ ਅੱਜ ਫਰਸਟ ਡੇ ਮੈਨੂੰ ਬਿਲਕੁਲ ਟੱਚ ਹੋਇਆ ਵੀ ਹਾਂ ਮੈਨੂੰ ਚੱਕਿਆ ਕਿਸੇ ਨੇ, ਮੇਰੇ ਸਰੀਰ ਨੂੰ ਟੱਚ ਕੀਤਾ ਹੈ।
ਹੂੰ ਹੂੰ ਹੂੰ। ਜੀ। ਰੰਗ ਲੱਗਦਾ ਲੱਗਦਾ ਲੱਗ ਜਾਂਦਾ, ਆਸ ਰੱਖਣੀ ਪੈਂਦੀ ਹੈ ਨਾ ਜੀ, ਆਸ ਉਹਦੇ ਸੱਚੇ ਤੇ ਰੱਖਣੀ ਪੈਂਦੀ ਹੈ।
ਹਾਂਜੀ ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰਾਨਾ।
ਹਾਂਜੀ ਹਾਂਜੀ ਹਾਂਜੀ। ਬਸ ਪੀਓ ਇਸ ਚੀਜ਼ ਨੂੰ ਨਾ, ਪੀਓ ਪੀਓ ਇਸ ਚੀਜ਼ ਨੂੰ।
ਵਾਹਿਗੁਰੂ ਵਾਹਿਗੁਰੂ।
ਭੈਣ ਕਹਿੰਦੇ ਵੀ ਉਹਨਾਂ ਦੇ ਅੰਦਰ ਜਗਿਆਸਾ ਜਾਗਦੀ ਸੀ ਵੀ ਜਿਵੇਂ ਦੂਜਿਆਂ ਨੂੰ ਦਰਸ਼ਨ ਹੁੰਦੇ ਹੈ, ਮਹਿਸੂਸ ਹੁੰਦਾ ਵੀ ਮੈਨੂੰ ਵੀ ਹੋਵੇ। ਅਤੇ ਕਿਉਂਕਿ ਨਾ ਕਿਸੇ ਕੋਈ ਤਾਂ ਵੈਰਾਗ ਨਾਲ ਟੱਚ ਕਰੂਗਾ ਮਾਲਕ ਨੂੰ, ਉੱਥੇ ਜਾਊਗਾ, ਕੋਈ ਸ਼ੁਕਰਾਨਾ ਕਰਕੇ, ਕੋਈ ਜੋਦੜੀ ਕਰਕੇ, ਅੱਡ ਅੱਡ ਭਾਵ ਉੱਤੇ ਤਾਂ ਹੀ ਲੈ ਕੇ ਜਾਂਦੇ ਆ, ਸਾਰੇ ਰਾਸਤੇ ਉਹਦੇ ਹੀ ਹੈ। ਤੁਸੀਂ ਗੁਰਬਾਣੀ ਪੜ੍ਹੋਗੇ, ਇਹ ਤਿੰਨੋਂ ਹੀ ਇਮੋਸ਼ਨ ਗੁਰੂ ਜੀ ਲੈ ਕੇ ਨਾਲ ਚੱਲਦੇ ਆ। ਸੱਚ ਰਤੇ ਸਦਾ ਵੈਰਾਗੀ ਹਉਮੈ ਮਾਰ ਮਿਲਾਵਣਿਆ, ਹੈ ਨਾ। ਬਨ ਮਨ ਖੋਜਤ ਫਿਰਤ ਬੈਰਾਗੀ, ਸੋ ਬੈਰਾਗ ਬਾਰੇ ਬੋਲਣਗੇ ਜਾਂ ਸ਼ੁਕਰਾਨਾ ਕਰਨਗੇ। ਮਨ ਤੇ ਧੋਖਾ ਤਾਂ ਲਹੈ ਜਾਂ ਸਿਫਤ ਕਰੇ ਅਰਦਾਸ, ਹੈ ਨਾ। ਗੁਰੂ ਜੀ ਕਹਿੰਦੇ, ਹਜ਼ੂਰ ਕਹਿੰਦੇ, ਸਿਫਤ ਸਲਾਹ ਕਰਿਆ ਕਰੋ ਉਸ ਮਾਲਕ ਦੀ ਨਾ। ਕਿਸੇ ਨੂੰ ਕਿਸੇ ਦਾ ਚਿੱਤ ਇੰਨਾ ਖਿੜਜੂ, ਨਾਲ ਜੁੜ ਜੂ ਸਿਫਤ ਸਲਾਹ ਕਰਕੇ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਇਹ ਚਾਅ ਨਾਲ ਗੁਣ ਗਾਉਣੇ। ਕਿਸ ਕੋਈ ਜੋਦੜੀ ਕਰਕੇ ਪਹੁੰਚੂ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਬੇਨਤੀਆਂ ਕਰ ਕਰ, ਜੋਦੜੀਆਂ ਕਰ ਕਰਕੇ ਮਨਾ ਲਿਆ ਕਈਆਂ ਨੇ, ਮੰਨ ਜਾਂਦਾ। ਕੋਈ ਹੋਰ ਗੁਰਮੁਖ ਆਉਣਾ ਚਾਹੁੰਦਾ ਜੀ? ਭੈਣ ਪਰਮਜੀਤ ਕੌਰ, ਜੇ ਵਾਹਿਗੁਰੂ ਹੁਕਮ ਦੇਣ, ਵੈਸੇ ਤਾਂ ਉਹਦੇ ਅੱਗੇ ਚੱਲਦਾ ਨਹੀਂ ਕੁਛ। ਕੈਸੀ ਅਜਬ ਖੇਡ ਆ ਨਾ, ਆਪਾਂ ਸੱਦ ਰਹੇ ਹਾਂ, ਵਾਹਿਗੁਰੂ ਕਹਿ ਰਿਹਾ ਨਹੀਂ। ਇਹ ਚਲੋ ਇਹ ਵੀ ਆਨੰਦ ਹੀ ਹੈ। ਭੈਣ ਜੀ ਅੱਜ ਗੁਰਦੁਆਰਾ ਸਾਹਿਬ ਸੀ, ਜਦੋਂ ਕਾਲ ਕੀਤਾ ਉਹਨਾਂ ਨੇ, ਉਹ ਕਹਿੰਦੇ ਵੀ ਸਾਨੂੰ ਤਾਂ ਵਾਹਿਗੁਰੂ ਜੀ ਲੈ ਗਏ। ਜੋ ਅਕਾ ਅਸੀਂ ਪੜ੍ਹਿਆ ਜ਼ਰੂਰ ਸੀ, ਆਕਾਸਾਂ ਅਗਾਸ ਪਤਾਲਾਂ ਪਤਾਲ ਲੱਖ, ਜੇ ਉਹ ਆ ਜਾਂਦੇ ਤਾਂ ਤੁਹਾਨੂੰ ਆਪਣੇ ਮੁਖੋਂ ਦੱਸਦੇ। ਕਹਿੰਦੇ ਵੀ ਫਸਟ ਟਾਈਮ ਅਸੀਂ ਦੇਖੀ ਇਹ ਚੀਜ਼ ਆਪਣੇ ਅੰਦਰੋਂ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਉਹ ਮਿਲ ਗਿਆ ਬ੍ਰਹਮੰਡ ਦਾ ਸੁਆਮੀ। ਤੇ ਉਹਨਾਂ ਦੀ ਵਰਡਿੰਗ ਬਹੁਤ ਪਿਆਰੀ ਸੀ। ਕਹਿੰਦੇ ਵੀ ਅਸੀਂ ਕਿਹਾ ਵੀ ਕੋਈ ਸਾਡੇ ਕੋਲੇ ਆਉਂਦਾ ਸੀ ਉਹਨੂੰ ਘੁਮਾਉਣ ਲੈ ਕੇ ਜਾਂਦੇ ਹਾਂ, ਤੇ ਤੁਸੀਂ ਸਾਨੂੰ ਲੈ ਕੇ ਜਾਓ। ਕਹਿੰਦੇ ਉਹਨਾਂ ਨੇ ਸਾਡੀ ਬਾਂਹ ਫੜੀ, ਕਹਿੰਦੇ ਚਲੋ ਫਿਰ ਮੈਂ ਲੈ ਕੇ ਜਾਂਦਾ ਤੁਹਾਨੂੰ, ਅੱਜ ਮੈਂ ਤੁਹਾਡੇ ਦੇਸ਼ ਦੀ ਦਰਸ਼ਨ ਕਰਾਵਾਂ, ਯਾਤਰਾ ਕਰਾਵਾਂ। ਕਰਵਾਤੀ। ਕਹਿੰਦੇ ਕੋਈ ਨਹੀਂ, ਸ਼ਾਮ ਨੂੰ ਫਿਰ ਭੈਣ ਨੂੰ ਐਵੇਂ ਕਵਾਂਗੇ ਵੀ ਤੁਸੀਂ ਸੁਰਤੀ ਨਾ ਜੋੜਿਓ ਜਾਂ ਤਾਂ ਕੋਈ ਹੋਰ ਗੁਰਮੁਖ ਆਉਣਾ ਚਾਹੁੰਦਾ ਤੇ ਸਮਾਂ ਹੈ, ਨਹੀਂ ਫਿਰ ਆਪਾਂ ਸੁਣਨ 'ਚ ਹੀ ਬਹਿ ਜਾਂਦੇ ਹਾਂ। ਹਾਂਜੀ ਜਗਰੂਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਸਾਰੇ ਪਿਆਰਿਆਂ ਨੂੰ।
ਜੀ ਵਾਹਿਗੁਰੂ।
ਤੇ ਵਾਹਿਗੁਰੂ ਜੀ, ਉਂਝ ਤੇ ਮੈਨੂੰ ਕੋਈ ਐਕਸਪੀਰੀਅੰਸ ਨਹੀਂ ਹੋਇਆ ਇੰਝ ਦਾ, ਪਰ ਅੱਜ ਜਦੋਂ ਸਵੇਰੇ ਆਪ ਜੀ ਦਾ ਮੈਸੇਜ ਆਇਆ ਨਾ, ਤੇ ਮਨ ਚ ਗੁਰੂ ਸਾਹਿਬ ਜੀ ਨੇ ਪੰਕਤੀਆਂ ਆਟੋਮੈਟਿਕਲੀ ਚਲਾਉਣ ਲੱਗ ਗਏ ਸੀਗੇ।
ਜੀ ਜੀ
ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੇ, ਨਾਨਕ ਤੁਮਰੀ ਕਿਰਪਾ ਤਰੇ।
ਜੀ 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 ਜੀ
ਬੜਾ ਦਿਲ ਕਰਦਾ ਪਿਆ ਪੰਕਤੀਆਂ ਕਿ ਜੇ ਕੋਈ ਨਹੀਂ ਗੁਰਮੁਖ ਆਉਂਦਾ ਪਿਆ ਪੰਕਤੀਆਂ ਸ਼ੇਅਰ ਕਰਨਾ।
ਜੀ ਜੀ ਜੀ
ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੁਖ ਘਨੇਰੇ।
ਜੀ ਜੀ ਜੀ
ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ।
ਹੂੰ ਜੀ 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 ਜੀ
ਤੂੰ ਕਰਨ ਕਾਰਨ ਸਮਰੱਥ ਹੈ, ਦੂਜਾ ਕੋ ਨਾਹੀ।
ਜੀ ਜੀ ਜੀ। ਬਹੁਤ ਆਨੰਦ ਜਿਹੜਾ ਬੈਰਾਗ ਆ ਰਿਹਾ ਨਾ ਭੈਣ
ਸੁਣ ਸਾਜਨ, ਫਿਰ ਮੈਂ ਗੁਰੂ ਸਾਹਿਬ ਜੀ ਨਾ ਸਾਜੀ ਸਾਹਿਬ ਤੋਂ ਨਾ ਹੁਕਮਨਾਮਾ ਸਾਹਿਬ ਲਿਆ
ਭੈਣ ਹੂੰ ਹੂੰ
ਤੇ ਮਹਾਰਾਜ ਕਹਿੰਦੇ,
ਹੂੰ
ਸੁਣ ਸਾਜਨ ਪ੍ਰੇਮ ਸੰਦੇਸਰਾ, ਅੱਖੀਂ ਤਾਰ ਜੰਗਾਲ।
ਆ ਅੱਖੀ ਤਾਰ ਲਗਾਨ ਆ ਹਾ ਹਾ ਜੀ ਜੀ ਜੀ। ਜਿਹੜਾ ਭੈਣ ਬੈਰਾਗ ਆ ਰਿਹਾ ਵੀ ਤਾਂ ਦਾਤ ਹੈ। ਤੁਸੀਂ ਕਹਿ ਰਹੇ ਹੋ ਨਾ ਕੁਛ ਨਹੀਂ, ਮੇਰੇ ਐ ਨਹੀਂ ਕਹੀਦਾ ਹੁੰਦਾ, ਵੈਰਾਗ ਬਹੁਤ ਵੱਡੀ ਦਾਤ ਹੈ, ਇਹ ਉਹੀ ਨਹੀਂ ਆ ਜਾਂਦਾ, ਹਨਾ। ਗੁਰੂ ਜੀ ਕਹਿੰਦੇ ਮਨਮੁਖ ਵੈਰਾਗ ਉਦਾਸੀ ਨਾ ਹੋਏ। ਮਨਮੁਖਾਂ ਨੂੰ ਨਾ ਤਾਂ ਉਦਾਸੀ ਆਉਂਦੀ ਹੈ ਨਾ ਵੈਰਾਗ ਆਉਂਦਾ। ਇਹ ਤਾਂ ਗੁਰਮੁਖੀ ਨੇ ਜਿਹੜੇ ਸੰਸਾਰ ਤੋਂ ਬਾਹਰ ਆ ਜਾਂਦੇ। ਗੁਰ ਤੁਠੈ ਸੱਜਣ ਮੇਲਿਆ ਜਨ ਨਾਨਕ ਸੁਖ ਸਵੰਨ, ਹਨਾ।
ਕਿ ਜਦੋਂ ਉਹ ਵਾਲੇ ਇਹੋ ਜਿਹੇ ਪਿਆਰੇ ਚਾਹੀਦੇ ਸੀਗੇ, ਬਸ ਆਪਾ ਛੁੱਟ ਜੇ, ਮੈਂ ਦੀ ਭਾਵ ਖਤਮ ਹੋ ਜੇ। ਗੁਰੂ ਸਾਹਿਬ ਜੀ, ਮੈਂ ਜਿਹੜਾ ਨਾ ਅਜੇ ਤੱਕ ਮੈਂ ਐਵੇਂ ਹੀ ਕਰਦਾ ਰਿਹਾ, ਇੰਨੀ ਇੰਨੇ ਸਾਲ ਦੀ ਉਮਰ ਹੋ ਗਈ ਆ,
ਜੀ ਜੀ ਜੀ
ਅਜੇ ਤੱਕ ਮੈਂ ਛੁੱਟੀ ਨਹੀਂ ਆ।
ਜੀ ਜੀ। ਹੌਲੀ ਹੌਲੀ ਛੁੱਟ ਜੂ, ਵਾਹਿਗੁਰੂ ਆਪੇ ਕਿਰਪਾ ਕਰਨਗੇ। ਕਿਉਂਕਿ ਨਾ ਹਾਲਾਂ ਹਉਮੈ ਹਨੇਰਾ ਹੈ, ਹਨੇਰਾ ਓਨਾ ਚਿਰ ਰਹਿੰਦਾ ਜਿੰਨਾ ਚਿਰ ਚਾਨਣ ਨਹੀਂ ਆਉਂਦਾ। ਜਦੋਂ ਨਾ ਐਕਸਪੀਰੀਅੰਸ ਇਹ ਹੁੰਦਾ ਹੈ ਵੀ ਸਭ ਇੱਕ ਹੀ ਹੈ, ਏਕਸ ਬਿਨ ਸਭ ਧਾਂਦਾ ਸਭ ਮਿਥਿਆ ਮੋਹ ਮਾਏ, ਹੈ ਨਾ। ਇੱਕੋ ਹੈ ਭਾਈ ਇੱਕੋ ਹੈ ਸਾਹਿਬ ਮੇਰਾ ਇੱਕੋ ਹੈ। ਉਹ ਇੱਕੋ ਜਦੋਂ ਨਜ਼ਰ ਆ ਜਾਏ ਨਾ, ਉਦੋਂ ਦੂਜਾ ਨਹੀਂ ਰਹਿੰਦਾ, ਉਦੋਂ ਛੱਲ ਸਮੁੰਦਰ 'ਚ ਸਮਾ ਜਾਂਦੀ ਹੈ ਨਾ।
ਉਹ ਹਉਮੈ ਹੈ ਜਿਹੜੀ ਉਹ ਉਹਦੇ ਵਿੱਚ ਹੀ ਡਿਜ਼ੋਲਵ ਹੋ ਜਾਂਦੀ ਹੈ। ਠੀਕ ਹੈ ਜੀ।
ਕਦੀ ਕਦੀ ਵੀਰ ਜੀ ਬਸ ਉਹ ਪਲ ਮਾਣਨ ਨੂੰ ਮਿਲਦੇ ਨੇ ਜਦੋਂ ਪੂਰੀ ਹਉਮੈ ਡਿਸੋਲਵ ਹੋਈ ਹੁੰਦੀ ਆ। ਇੰਝ ਕਦੀ ਕਦੀ ਜਦੋਂ ਉਹ ਪਲ ਮਾਣਨ ਨੂੰ ਮਿਲਦੇ ਆ ਨਾ, ਭਾਵੇਂ ਉਹ ਕੋਈ ਕੰਮ ਤੇ ਹੋਣ ਜਾਂ ਘਰ 'ਚ ਹੋਣ, ਕਿਸੇ ਕੋਲੋਂ ਬਹੁਤ ਗਾਲਾਂ ਵੀ ਪੈ ਜਾਣ ਹਨਾ, ਕਿਸੇ ਕੋਲੋਂ, ਉਹ ਤੋਂ ਬਾਅਦ ਜਿਹੜਾ ਅੰਦਰ ਸ਼ਾਂਤ ਰਹਿੰਦਾ ਆ, ਉਹ ਪਲ ਉਹ ਪਲ ਬਹੁਤ ਆਨੰਦਮਈ ਹੁੰਦੇ ਨੇ, ਪਰ ਸਦਾ ਨਹੀਂ ਰਹਿੰਦੇ।
ਜੀ ਜੀ ਜੀ। ਹੂੰ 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 ਜੀ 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 ਉਹ ਸਦਾ ਰਹਿਣ ਲੱਗ ਜਾਣਗੇ, ਹੌਲੀ ਹੌਲੀ ਟਿਕਣ ਲੱਗ ਜਾਣਗੇ, ਟਿਕਾ ਆਉਣ ਲੱਗ ਜਾਂਦਾ। ਜਿੰਨਾ ਜਦੋਂ ਨਾ ਅਸੀਂ ਦੇਖੋ ਮਨ ਹੈ ਨਾ ਜਿਹੜਾ, ਜਦੋਂ ਇਹਨੂੰ ਝਲਕ ਮਿਲ ਗਈ ਬਾਹਰੋਂ, ਦੇ ਇੱਕ ਗੱਲ ਹੋਰ ਹੈ, ਬਿਜਲੀ ਦੀ ਲਿਸ਼ਕੋਰ ਨਾਲ ਕਦੇ ਵੀ ਨਾ ਰਾਹ ਨਹੀਂ ਤੈਅ ਕੀਤੇ ਜਾਂਦੇ ਹੁੰਦੇ।
ਹਾਂਜੀ।
ਜਿਹੜੇ ਐਕਸਪੀਰੀਅੰਸ ਹੁੰਦੇ ਨੇ, ਬਿਜਲੀ ਹੁੰਦੀ ਹੈ, ਬਿਜਲੀ ਦੀਆਂ ਲਿਸ਼ਕਾਂ ਹੁੰਦੀਆਂ ਨੇ, ਪਰ ਇਹ ਜ਼ਰੂਰੀ ਹੈ, ਇਹਦੇ ਨਾਲ ਕਿਹੜਾ ਆਪਾਂ ਨੂੰ ਚਾਨਣ ਹੋ ਜਾਂਦਾ। ਪਰ ਅਸੀਂ ਦੀਵਾ ਜਗਾਉਣਾ ਹੈ, ਸਹਿਜ ਦਾ ਜਦੋਂ ਜਗ ਗਿਆ, ਇਹ ਮੇਨਟੇਨ ਹੋਣ ਲੱਗ ਜੂ ਸਿਚੁਏਸ਼ਨ। ਜਿਵੇਂ ਭੈਣ ਪਹਿਲੇ ਕਹਿੰਦੀ ਸੀ ਵੀ ਦੋ ਘੰਟੇ ਰਹਿੰਦਾ, ਦੋ ਤੋਂ ਚਾਰ ਘੰਟੇ ਸਹਿਜ ਰਹਿਣ ਲੱਗ ਜੂ, ਚਾਰ ਤੋਂ ਛੇ, ਛੇ ਤੋਂ ਅੱਠ, ਅੱਠ ਤੋਂ ਦਸ, ਬਾਰਾਂ, ਪੰਦਰਾਂ, ਵੀਹ, ਚੌਵੀ ਦੇ ਚੌਵੀ ਘੰਟੇ। ਗੁਰੂ ਜੀ ਕਹਿੰਦੇ ਚੱਤੋ ਪਹਿਰ ਬਸੰਤ, ਹੈਂ ਚੌਵੀ ਘੰਟੇ ਅੱਠੇ ਪਹਿਰ ਲਗਨ ਬਾਣੀ ਚਾਹੁੰਦਾ ਨਾ, ਹਨਾ, ਆਠ ਪਹਿਰ ਸਾਲਾਹੇ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਅੱਠੇ ਪਹਿਰ ਕਹਿੰਦੇ ਲੱਗੀ ਰਹਿੰਦੀ ਹੈ ਬਿਰਤੀ, ਹੈਂ ਅੱਠੇ ਪਹਿਰ ਹੀ ਸਿਫਤ ਕਰੀ ਜਾਂਦਾ ਮਨ, ਹਨਾ, ਗਾਉਂਦੇ ਹੱਸਦੇ ਖੇਡਦੇ ਤੈਨੂੰ ਗਾਈ ਜਾਂਦੇ। ਠੀਕ ਹੈ
ਠੀਕ ਹੈ ਵੀਰ ਜੀ।
ਜੀ। ਜੀ ਜੀ ਭੈਣ, ਪੀਓ ਇਸ ਚੀਜ਼ ਨੂੰ, ਠੀਕ ਹੈ, ਗੁਰੂ ਸਾਹਿਬ ਮਿਹਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਧੰਨ ਗੁਰੂ ਨਾਨਕ।
ਧੰਨਵਾਦ ਧੰਨਵਾਦ ਪਿਆਰਿਓ। ਗੁਰਮੁਖੋ, ਜਿਹੜੀ ਸਹਿਜ ਦੀ ਆਪਾਂ ਮੈਡੀਟੇਸ਼ਨ ਕਰਦੇ ਹਾਂ ਨਾ, ਤੀਸਰੇ ਅਵਸਥਾ ਨੇ ਇੱਕ ਪੂਰਾ ਸ਼ਬਦ ਤੀਸਰੇ ਸਤਿਗੁਰਾਂ ਨੇ ਇਸ ਸਹਿਜ ਦੀ ਅਵਸਥਾ ਤੇ ਉਚਾਰਿਆ। ਕਹਿੰਦੇ ਸਹਿਜੈ ਨੂੰ ਸਭ ਲੋਚਦੀ ਬਿਨ ਗੁਰ ਪਾਇਆ ਨਾ ਜਾਏ। ਸਾਰੇ ਪੇਸ਼ੈਂਸ ਪੇਸ਼ੈਂਸ ਕਰਦੇ ਆ, ਸੱਚੇ ਗੁਰੂ ਤੋਂ ਬਿਨਾਂ ਨਹੀਂ ਮਿਲਦਾ। ਪੜ੍ਹ ਪੜ੍ਹ ਪੰਡਤ ਜੋਤ ਕੀ ਥਕੇ ਪੇਖੀ ਭਰਮ ਭੁਲਾਏ, ਗੁਰ ਭੇਟੇ ਸਹਿਜ ਪਾਇਆ ਆਪਣੀ ਕਿਰਪਾ ਕਰੇ ਰਜਾਏ। ਗੁਰੂ ਨਾਲ ਮਿਲਿਆ ਸਹਿਜ ਆਉਂਦਾ। ਭਾਈ ਰੇ ਗੁਰ ਬਿਨ ਸਹਿਜ ਨਾ ਹੋਏ, ਸਹਿਜ ਗੁਰੂ ਤੋਂ ਬਿਨਾਂ ਨਹੀਂ ਮਿਲਦਾ। ਕਹਿੰਦੇ ਸ਼ਬਦੇ ਹੀ ਤੇ ਸਹਿਜ ਉਪਜੈ, ਸ਼ਬਦ ਨਾਲ ਸਹਿਜ ਆਊਗਾ। ਹਰ ਪਾਇਆ ਸੱਚ ਸੋਏ, ਉਹ ਸਹਿਜ ਚੋਂ ਹਰ ਪਾਇਆ ਜਾਊਗਾ, ਸੱਚ ਮਿਲੂਗਾ। ਕਹਿੰਦੇ ਸਹਿਜੇ ਗਾਵਿਆ ਥਾਏ ਪਵੈ, ਬਿਨ ਸਹਿਜੈ ਕਥਨੀ ਵਾਦ। ਆਹਾ, ਕਈ ਕਈ ਗੁਰੂ ਨੇ ਇਸ ਲਫ਼ਜ਼ ਚ ਲਿਆ ਕੇ ਸੱਚ ਨਜ਼ਰ ਕਰਾਤਾ। ਹੁਣ ਕਿੰਨੇ ਜਾਣੇ ਆਪਾਂ ਜਿਹੜੇ ਬਿਨਾਂ ਸਹਿਜ ਤੋਂ ਹੀ ਬਾਣੀ ਪੜ੍ਹ ਲੈਂਦੇ ਹਾਂ ਜਾਂ ਗਾ ਲੈਂਦੇ ਹਾਂ, ਵੀ ਪੰਜ ਮਿੰਟਾਂ 'ਚ ਸ਼ਬਦ ਪੂਰਾ ਕਰਨਾ ਜੀ, ਸ਼ਬਦ 'ਚ ਸੁਰਤੀ ਵੜਦੀ ਨਹੀਂ, ਜੁੜਦੀ ਨਹੀਂ ਉਹਦੇ ਨਾਲ, ਉੱਤੋਂ ਉੱਤੋਂ ਪੜ੍ਹ ਪੜ੍ਹ ਗਾਈ ਜਾਂਦੇ ਅਸੀਂ। ਸਹਿਜੇ ਗਾਵਿਆ ਥਾਏ ਪਵੈ, ਜੇ ਸਹਿਜ ਹੈ ਨਹੀਂ ਨਾ ਗਾਇਆ ਨਹੀਂ ਜਾਣਾ। ਹਜ਼ੂਰ ਕਹਿੰਦੇ ਉੱਤੋਂ ਲੰਘ ਜਾਓਗੇ, ਬਿਨ ਸਹਿਜੈ ਕਥਨੀ ਬਾਦ, ਫਿਰ ਤਾਂ ਬਸ ਬਾਦ ਵਿਵਾਦ ਹੈ, ਫਿਰ ਝਗੜਾ ਖੜਾ ਕਰੀ ਜਾਂਦੇ ਹੋ। ਹਜ਼ੂਰ ਕਹਿੰਦੇ ਸਹਿਜੇ ਹੀ ਭਗਤ ਉਪਜੈ, ਸਹਿਜ 'ਚ ਹੀ ਭਗਤ ਪੈਦਾ ਹੁੰਦੀ ਹੈ। ਸਹਿਜ ਪਿਆਰ ਬੈਰਾਗ, ਸਹਿਜੇ ਪਿਆਰ ਤੇ ਵੈਰਾਗ ਉਤਪੰਨ ਹੁੰਦਾ ਹੈ। ਸਹਿਜੇ ਹੀ ਤੇ ਸੁੱਖ ਸ਼ਾਂਤ ਹੋਏ, ਬਿਨ ਸਹਿਜੈ ਜੀਵਨ ਬਾਦ। ਇੰਨਾ ਕੀ ਪੜਾਂਗੇ, ਬਿਨਾਂ ਸਹਿਜ ਤੋਂ ਜੀਵਨ ਵਿਵਾਦਾਂ 'ਚ ਘਿਰਿਆ ਰਹਿੰਦਾ ਹੈ। ਸਹਿਜ 'ਚ ਹੀ ਪਰਮ ਸੁੱਖ, ਪਰਮ ਧਰਮ, ਪਰਮ ਆਨੰਦ ਮਿਲਦਾ ਹੈ, ਵਾਹਿਗੁਰੂ ਪ੍ਰਾਪਤ ਹੁੰਦਾ ਹੈ। ਠੀਕ ਹੈ ਜੀ। ਸਹਿਜ ਵਿੱਚ ਅਸੀਂ ਇਸ ਲਈ ਜਾਂਦੇ ਹਾਂ, ਸਰੀਰ ਸਹਿਜ ਹੋ ਗਿਆ, ਮਨ ਦਾ ਪਤਾ ਲੱਗਦਾ ਹੈ, ਮਨ ਸਹਿਜ ਹੋ ਗਿਆ, ਆਤਮਾ ਦਾ ਪਤਾ ਲੱਗਦਾ ਹੈ, ਆਤਮਾ ਸਹਿਜ ਹੋ ਗਈ, ਵਾਹਿਗੁਰੂ ਦੇ ਘਰ ਚਲੀ ਜਾਂਦੀ ਹੈ। ਵਾਹਿਗੁਰੂ ਦੇ ਘਰ ਜਾ ਕੇ ਸਹਿਜ ਬਣਿਆ, ਵਾਹਿਗੁਰੂ ਦਰਸ਼ਨ ਦਿੰਦਾ ਹੈ। ਸਹਿਜ ਹੋਰ ਬਣ ਜਾਂਦਾ ਹੈ, ਉਹਦੇ ਨਾਲ ਮਿਲਾਪ ਹੁੰਦਾ ਹੈ, ਉਹਦੀਆਂ ਗੱਲਾਂ ਸੁਣਦੇ ਹਾਂ। ਸਹਿਜ ਹੋਰ ਬਣ ਜਾਂਦਾ, ਅਸੀਂ ਖਤਮ ਹੋ ਜਾਂਦੇ ਹਾਂ, ਉਹੀ ਰਹਿ ਜਾਂਦਾ। ਸਹਿਜ ਹੋਰ ਬਣ ਜਾਂਦਾ, ਉਹ ਹਮੇਸ਼ਾ ਲਈ ਕੰਡੀਸ਼ਨ ਬਣ ਜਾਂਦੀ ਹੈ। ਠੀਕ ਹੈ ਜੀ। ਸਹਿਜ ਹੀ ਵਧਾਉਣਾ ਆਪਾਂ, ਸਹਿਜ ਦਾ ਖਜ਼ਾਨਾ ਪਾਉਣਾ। ਦੁਨੀਆ ਦੇਖ ਕੇ ਆਖੇ ਆਪਾਂ ਨੂੰ ਵੀ ਇਹਦੇ ਮਨ ਉੱਤੇ ਅਸਰ ਹੀ ਨਹੀਂ ਪੈਂਦਾ ਕੋਈ, ਇਹਨੇ ਕੀ ਪੀਤਾ, ਇਹਨੇ ਕੀ ਖਾਧਾ ਇਹੋ ਜਿਹਾ ਜਿਹੜਾ ਇਹਨੂੰ ਕੋਈ ਕੁਛ ਕਹਿੰਦਾ ਤੇ ਇਹ ਤਾਂ ਬੜਾ ਸਟੇਬਲ ਰਹਿੰਦਾ, ਕਿਸੇ ਨੂੰ ਮੰਦਾ ਬੋਲਦਾ ਹੀ ਨਹੀਂ, ਹੈ ਨਾ। ਸੋ ਅਸੀਂ ਉਸ ਵਾਹਿਗੁਰੂ ਦੇ ਬੱਚੇ ਹਾਂ, ਲੱਗੇ ਰਹੀਏ, ਸਤਿਗੁਰੂ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਮਾਫੀ। ਸਮਾਂ ਹੋ ਗਿਆ ਪੂਰਾ। ਜੇ ਕੋਈ ਗੁਰਮੁਖ ਬੋਲਣਾ ਚਾਹੁੰਦਾ, ਇੱਕ ਮਿੰਟ ਦਾ ਸਮਾਂ ਹੈ। ਨਵਜੋਤ ਕੌਰ ਜੇ ਆ ਸਕਦੇ ਹੋ ਤਾਂ ਨਵਜੋਤ, ਜਸਵੀਰ ਕੌਰ ਸਾਹਮ ਤੇ ਪਰਮਜੀਤ ਕੌਰ ਆ ਗਏ ਭੈਣ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੰਨੇ ਆਨੰਦ ਚ ਡੁਬੋ ਦਿੰਦੇ ਹੋ ਕਿ ਤੁਹਾਨੂੰ ਜੀ ਨਹੀਂ ਕਰਦਾ ਉਹ 'ਚੋਂ।
ਜੀ ਜੀ। ਤੋ
ਤੇ ਮੈਂ ਮੈਂ ਇੱਕ ਸ਼ਾਰਟ ਜਿਹੀ ਗੱਲ ਕਰੂੰਗੀ ਕਿ ਜਦੋਂ ਮਤਲਬ ਆਪਾਂ ਧਿਆਨ ਲਾਉਂਦੇ ਨਾ,
ਹਾਂਜੀ ਹਾਂਜੀ,
ਉਸ ਟਾਈਮ ਮਤਲਬ ਇਹ ਕਾਫੀ ਦਿਨਾਂ ਤੋਂ ਮੈਨੂੰ ਏਦਾਂ ਹੁੰਦਾ ਕਿ ਜਿੱਦਾਂ ਹੁੰਦਾ ਨਾ ਫਿੰਗਰਪ੍ਰਿੰਟ ਦੀ ਜਿੱਦਾਂ ਫਾਈਨ ਲਾਈਨਸ ਏਦਾਂ ਸਰਕਲਸ, ਤੇ ਉਹ ਜਿੱਦਾਂ ਗੁਫਾ ਹਨਾ, ਤੇ ਉਹ ਅੱਜ ਉੱਥੇ ਉੱਥੇ ਬਾਹਰ ਮੈਨੂੰ ਜਨ ਲਿਖਿਆ ਮਿਲਿਆ ਆਪ ਦਾ ਘਰ।
ਹੂੰ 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 ਹੂੰ
ਤੇ ਉਹ ਜਦੋਂ ਮੈਂ ਉੱਥੋਂ ਉੱਥੇ ਥੋੜ੍ਹਾ ਜਿਹਾ ਦੇਖਦੀ ਹਾਂ ਤੇ ਫਿਰ ਮੈਂ ਇਹਨੂੰ ਜਿੱਦਾਂ ਹਾਫ ਸਲੀਪ ਸਟੇਜ ਚਲੀ ਜਾਂਦੀ ਹਾਂ ਤੇ ਬੋਡੀ ਮੈਨੂੰ ਐਂ ਲੱਗਦਾ ਹੁੰਦਾ ਜਿਵੇਂ ਬਹੁਤ ਲਾਈਟ ਹੈ ਤੇ ਪਤਾ ਨਹੀਂ ਜਿਵੇਂ ਥੋੜ੍ਹੀ ਤਾਂ ਹੋ ਗਈ ਹੈ ਨਾ, ਤੇ ਪਰ ਉਸ ਤੋਂ ਬਾਅਦ ਫਿਰ ਮੈਂ ਸੁ- ਸੁਣੀ ਜਾਂਦੀ ਹਾਂ, ਪਰ ਮੈਂ ਉਹ ਹਾਫ ਜੀ ਜਿਹਦੀ ਸਲੀਪ ਸਟੇਜ ਹੁੰਦੀ ਹੈ ਮੇਰੀ, ਤੇ ਉਹ ਮਹਿਸੂਸ ਕਰਦੇ ਆ ਜੋ ਤੁਸੀਂ ਕਹਿੰਦੇ ਹੋ ਬਾਕੀ ਸਾਰਾ ਕੁਛ।
ਅੱਛਾ। ਹੂੰ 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 ਉੱਥੇ ਉਹ ਨਾ ਹੋਰ ਗਹਿਰਾਈ 'ਚ ਜਾਊਗਾ ਨਾ ਜਦੋਂ, ਉੱਥੇ ਹੋਰ ਸਹਿਜ ਆ ਜਾਊ। ਕਿਉਂਕਿ ਨਾ ਕਿਵੇਂ ਜੇ ਇਹ ਸਹਿਜ ਅਤੇ ਨੀਂਦ ਦੋਵੇਂ ਇਕੱਠੇ ਚੱਲਦੇ ਆ। ਕਿਵੇਂ ਹੁਣ ਗੁਰਮੁਖ ਪਿਆਰੇ ਸਰੀਰ ਤੋਂ ਉੱਪਰ ਉੱਠਣ ਲੱਗੇ, ਉਹਨਾਂ ਨੂੰ ਨੀਂਦ ਆ ਜਾਂਦੀ ਹੈ, ਫਿਰ ਉੱਠਦੇ ਜਾਂਦੇ ਆ, ਗਹਿਰੇ ਜਾਂਦੇ ਆ, ਹੋਰ ਜਾਂਦੇ, ਫਿਰ ਸਹਿਜ ਆ ਜਾਂਦਾ, ਫਿਰ ਉਦੋਂ ਗਾਂਹ ਜਾਂਦੇ ਥੋੜ੍ਹੀ ਜਿਹੀ ਕਦੇ ਕਦੇ ਨੀਂਦਰ ਆ ਜਾਂਦੀ ਹੈ, ਫਿਰ ਸਹਿਜ ਆ ਜਾਂਦਾ ਹੋਰ, ਫਿਰ ਜਾਗਰਤੀ ਵੱਧ ਜਾਂਦੀ ਹੈ, ਮਨ ਝੱਲਣ ਯੋਗ ਹੋ ਜਾਂਦਾ ਹੈ, ਸੁਰਤ ਖੜ੍ਹਨ ਯੋਗ ਹੋ ਜਾਂਦੀ ਹੈ ਨਾ, ਜੁੜਨ ਲੱਗ ਜਾਂਦੀ ਹੈ, ਫਿਰ ਹੋਰ ਗਾਂਹ ਲੈ ਜਾਂਦੇ ਆ।
ਹਾਂਜੀ ਹਾਂਜੀ ਠੀਕ ਹੈ ਜੀ।
ਸੋ ਗਾਂਹ ਜਦੋਂ ਜਾਓਗੇ ਨਾ ਉਦੋਂ ਹੋਰ। ਦੂਜੀ ਗੱਲ, ਜਿਹੜੇ ਸਰਕਲ ਪੈਦਾ ਹੋ ਰਹੇ ਹੈ ਜਾਂ ਦਰਸ਼ਨ ਹੋ ਰਹੇ ਹੈ, ਉਹ ਸਾਈਨ ਨੇ,
ਹਾਂਜੀ ਹਾਂਜੀ
ਉਹਨਾਂ ਨੂੰ ਦੇਖੋ। ਅਤੇ ਜਿਵੇਂ ਜਾਂ ਕੋਈ ਰੰਗ ਵਗੈਰਾ ਦਿਸਦੇ ਹੈ, ਕੁਛ ਨਹੀਂ ਹੁੰਦਾ, ਉਹ ਵਾਹਿਗੁਰੂ ਦੇ ਰੰਗ ਹੈ। ਰੰਗ ਸਭੇ ਨਾਰਾਇਣੇ ਜੇਤੇ ਮਨ ਪਵਨ, ਨਨਾ ਰੰਗਾਂ 'ਚੋਂ ਪੈਦਾ ਹੁੰਦਾ।
ਹਾਂਜੀ
ਨਨਾ ਤੋਂ ਭਾਵ ਹੈ ਅਨੰਤ।
ਹਾਂਜੀ ਹਾਂਜੀ। ਕੱਲ੍ਹ ਜਿੱਦਾਂ ਮੈਨੂੰ ਇੱਕ ਸ਼ਬਦ ਦਿਸਿਆ, ਉਹਦੇ 'ਚ ਸੈਂਟਰ 'ਚ ਵਰਡ ਨਾਨਕਾ ਬਹੁਤ ਪ੍ਰੋਜੈਕਟ ਹੋਇਆ, ਪਰ ਸਾਈਡ ਵਾਲੇ ਵਰਡ ਨਹੀਂ ਸੀ ਮੈਨੂੰ
ਹੂੰ ਦਿਸ ਰਹੇ। ਹੋਰ ਧਿਆਨ ਲੱਗੂ, ਫਿਰ ਹੋਰ ਦਿਸਣ ਲੱਗ ਜਾਊ ਨਾ, ਗਹਿਰਾ ਜਾਊਗਾ ਨਾ।
ਹਾਂਜੀ ਹਾਂਜੀ ਠੀਕ ਹੈ।
ਇੱਕ ਗੁਰਮੁਖ ਕਹਿੰਦੇ ਵੀ ਅੱਜ ਵੀ ਸਰੀਰ ਹੈ ਨਾ ਸਾਡਾ ਭਾਰਾ ਹੋ ਜਾਂਦਾ। ਉਹ ਭਾਰਾ ਤਾਂ ਹੁੰਦਾ ਹਜੇ ਰਿਅਲਾਈਜੇਸ਼ਨ ਸਰੀਰ 'ਚ ਹੈ। ਜਦੋਂ ਸੁੰਨ 'ਚ ਜਾਂਦਾ ਸਰੀਰ, ਭਾਰਾ ਦਿਸਣ ਲੱਗ ਜਾਂਦਾ।
ਹਾਂਜੀ
ਜਦੋਂ ਇਹ ਰਿਅਲਾਈਜੇਸ਼ਨ ਸੁਰਤ 'ਤੇ ਆ ਜਾਂਦੀ ਹੈ ਨਾ, ਤੁਸੀਂ ਦੇਖਿਓ ਸਰੀਰ ਸੁੰਨ ਗਿਆ, ਹੌਲਾ ਲੱਗਣ ਲੱਗ ਜਾਂਦਾ, ਜਿਵੇਂ ਤੁਸੀਂ ਆਖਿਆ ਹੌਲਾ, ਜਿਵੇਂ ਕਾਗਜ਼ ਤੋਂ ਵੀ ਹੌਲਾ, ਬੜਾ ਪ੍ਰਕਾਸ਼ ਵਾਂਗੂ ਹੌਲਾ, ਹੈ ਨਾ।
ਹਾਂਜੀ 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 ਬਹੁਤ ਲਾਈਟ। ਹਾਂਜੀ ਹਾਂਜੀ ਹਾਂਜੀ
ਹਾਂ, ਇਹ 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 ਫਿਰ ਐਕਸਪੀਰੀਅੰਸ ਗਹਿਰੇ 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 ਹੁੰਦੇ ਜਾਂਦੇ ਆ। ਗੁਰੂ ਸਾਹਿਬ ਮਿਹਰ ਕਰਨ ਆਪ ਜੀ 'ਤੇ।
ਹਾਂਜੀ ਕੋਈ ਗੱਲ ਨਹੀਂ, ਹੌਲੀ ਚੱਲੇ।
ਹਾਂ ਹਾਂ ਹਾਂ
ਜਿੱਦਾਂ ਉਹ ਇੱਕ ਮੈਂ ਕਿਹਾ ਸੀ ਨਾ ਵੀ ਲੱਗਦਾ ਗੱਲ ਬਣ ਜੂ, ਮੈਂ ਕਿਹਾ ਹੁਣ ਲੱਗਦਾ ਗੱਲ ਨਹੀਂ ਬਣ ਜੂ, ਹੁਣ ਯਕੀਨ ਨਾਲ ਗੱਲ ਬਣ ਜੂ।
ਜੀ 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 ਧੰਨਵਾਦ, ਸ਼ੁਕਰਾਨਾ ਸ਼ੁਕਰਾਨਾ ਸ਼ੁਕਰਾਨਾ।
ਹਾਂਜੀ ਹਾਂਜੀ ਚਲੋ ਜੀ, ਬਹੁਤ ਬਹੁਤ ਧੰਨਵਾਦ ਹੈ ਨਾ, ਟਾਈਮ ਬਹੁਤ ਲੇਟ ਹੋ ਗਿਆ। ਹਾਂਜੀ ਬਹੁਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀ ਸੰਗਤ ਦਾ ਧੰਨਵਾਦ। ਗੁਰੂ ਸਾਹਿਬ ਮਿਹਰ ਕਰਨ, ਰਹਿਰਾਸ ਸਾਹਿਬ ਜੀ ਦੀ ਸੇਵਾ ਸੰਭਾਲੋ। ਫਿਰ ਮਿਲਦੇ ਹਾਂ ਅੱਠ ਤੋਂ ਸਵਾ ਅੱਠ ਤੋਂ ਜਿਹੜੀ ਅਗਲੀ ਕਲਾਸ ਹੋਊਗੀ, ਦਸ ਵਜੇ ਤੱਕ ਲੱਗਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਕੋਦਰ ਵਾਲੇ ਭੈਣ ਜੀ ਕਰੋਗੇ ਜਾਂ ਦੇਖ ਲਓ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਵੀਰ ਜੀ
ਜੀ। ਪਰਮਜੀਤ ਜੀ ਬੋਲਣਾ ਚਾਹ ਰਹੇ ਸੀ।
ਕਰਨੀ ਪਿਆਰੀ ਕਿਸੇ ਨੇ ਵਾਹਿਗੁਰੂ ਜੀ ਕਰ ਸਕਦੇ, ਕਰ ਲਓ ਕਰਨੀ ਵਾਹਿਗੁਰੂ।
ਕਰ ਲਾ ਵਾਹਿਗੁਰੂ ਜੀ ਦਾ ਸਾਹਿਬ।
ਕੋ ਕੌਣ ਪਿਆਰੇ ਬੋਲ ਰਹੇ ਹੈ? ਜਗਰੂਪ ਕੌਰ?
ਮੈਂ ਹਾਂਜੀ ਵੀਰ ਜੀ।
ਹਾਂ ਹਾਂ, ਤੁਸੀਂ ਕਰ ਲਓ, ਨਾਲ ਲੱਗ ਜਾਣਗੇ ਭੈਣ ਜੀ। ਤੁਸੀਂ ਫਿਰ ਆਪਣੇ ਆਰਤੀ ਅਤੇ ਅਰਦਾਸ ਕਰਨੀ ਹੈ, ਬਸ ਸਾਰਿਆਂ ਲਈ ਨਾਮ ਮੰਗਣਾ, ਠੀਕ ਹੈ ਜੀ। ਅਭੇਦਤਾ ਮੰਗਣੀ ਹੈ ਆਪਣੇ।
ਠੀਕ ਹੈ।